ਹਾਂਜੀ ਦੋਸਤੋ, ਜਿਹੜੀ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਜੀ ਪਿੰਡ ਬੱਜੋਆਣਾ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਹੈਗਾ ਜੀ ਬਠਿੰਡਾ। ਬਾਈ ਸਗਨਦੀਪ ਦੇ ਘਰੋਂ ਆਪਾਂ ਇੱਕ ਦੋ ਨਗ ਦਿਖਾ ਰਹੇ ਹਾਂ, ਇੱਕ ਮਾਂ ਤੇ ਇੱਕ ਮਿੱਤਰੋ ਪੁੱਤ। ਕੱਟਾ ਸੋਹਣਾ ਤੇ ਦੂਜੇ ਨੰਬਰ ਤੇ ਚੰਗੇ ਕੱਦ ਕਾਠ ਵਾਲੀ, ਚੰਗੇ ਬੇਲ ਵਾਲੀ ਮਿੱਤਰੋ ਝੋਟੀ ਹੈ। ਪੂਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਾਂਗੇ ਵੀ ਕਿੰਨੇ ਕੁ ਦਿਨ ਜਿਹੜੇ ਸੂਣ ਦੇ ਵਿੱਚ ਬਾਕੀ ਨੇ। ਥਣ ਲੇਵੇ ਦੀ ਮਿੱਤਰੋ ਪੂਰੀ ਸਾਫ਼ ਹੈ, ਬਹੁਤ ਸੋਹਣਾ ਹਵਾਨਾ ਬਣਾਉਣਾ ਸਟਾਰਟ ਹੀ ਕੀਤਾ, ਸਿੰਗ ਵੀ ਬਹੁਤ ਚੰਗਾ। ਤੇ ਕੋਈ ਛੋਟੀ ਮੰਨ ਕੇ ਨਾ ਆਇਓ ਮਿੱਤਰੋ, ਭੁੰਡੀ ਦੇ ਵਿੱਚ ਇਹ ਚੜ੍ਹਨ ਵਾਲੀ ਨਹੀਂ, ਵੱਡੇ ਪਿਕਅਪ ਗੱਡੀ ਦੇ ਵਿੱਚ ਚੜ੍ਹਨ ਵਾਲੀ ਹੈ, ਐਡੀ ਮਿੱਤਰੋ ਬੇਲ ਹੈ। ਪੂਰੀ ਗੱਲਬਾਤ ਆਪਾਂ ਕਰਦੇ ਹਾਂ, ਕੱਲਾ ਕੱਲਾ ਜਾਨਵਰ ਆਪਾਂ ਤੋਰ ਕੇ ਵੀ ਦਿਖਾਵਾਂਗੇ। ਹਾਂਜੀ ਬਾਈ, ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਠੀਕ ਹੈ ਸਿਹਤਾਂ?
ਹਾਂਜੀ, ਪੂਰੇ ਵਧੀਆ।
ਸੂਆ ਪਹਿਲਾਂ ਮੱਝ ਦਾ ਜੀ?
ਇਹ ਤੀਜਾ ਸੂਆ ਸੂੰਦੀ ਹੈ ਵੀਰੇ।
ਤੀਜਾ ਸੂਆ ਸੂੰਦੀ ਆ।
ਹਾਂਜੀ।
ਕਿੰਨੇ ਕੁ ਦਿਨ ਜਿਹੜੇ ਰਹਿੰਦੇ ਨੇ?
ਇਹ ਲੈ ਜੂਗੀ 10 8 7 7 ਦਿਨ ਜੀ।
7-8 ਦਿਨ।
ਹਾਂਜੀ।
ਤੇ ਦੁੱਧ ਕਿੰਨਾ ਕੁ ਦਿੱਤਾ ਬਸ ਇਹ?
ਦੁੱਧ ਜੀ 14 15 ਕਿਲੋ ਦਿੱਤਾ।
14-15।
ਹਾਂਜੀ।
ਤੇ ਕਿਹੜੇ ਟੀਕੇ ਦੀ ਐ ਪਤਾ ਕੁਛ?
ਇਹਦਾ ਆਪਦਾ ਨਹੀਂ ਪਤਾ ਜੀ, ਹੈ ਟੀਕੇ ਦੀ ਹੈ, ਬਹੁਤ ਚੰਗੀ ਝੋਟੀ ਦੀ ਹੈ ਜੀ।
ਤੇ ਗਾਹਾਂ ਸਾਹਣ ਤੋਂ?
ਇਹ ਸਾਹਣ ਤੋਂ ਕ੍ਰਾਸ, ਆਪਣੇ ਪਿੰਡ ਕੱਟਾ ਜੀ, ਉਹ ਤੋਂ ਪੂਰੀ ਜਾਂਦੀ ਹੈ।
ਓਕੇ। ਤੇ ਰੇਟ ਕੀ ਕਰਤਾ ਜੀ? ਫੇਰ ਹੀ ਤੋਰਾਂਗੇ ਜੀ।
ਰੇਟ 2.10 ਜੀ।
ਤੋਰੋ ਜੀ ਫਿਰ। ਰੇਟ ਮਿੱਤਰੋ 2.10 ਹੈ, ਫੁੱਲ ਬੇਲ ਹੈ, ਫੁੱਲ ਕੱਦ ਕਾਠ ਹੈ, ਚੰਗੀਆਂ ਮੱਝਾਂ ਦੇ ਵਿੱਚੋਂ ਮਿੱਤਰੋ ਆਉਂਦੀ ਆ। ਕੋਈ ਐਵੇਂ ਨਾ ਮੰਨ ਕੇ ਚੱਲਿਓ ਵੀ ਛੋਟੀ ਹੈ, ਫਿਰ ਕਹਿਣਾ ਵੀ ਫੁੱਲ ਬੇਲ ਤੇ ਫੁੱਲ ਕੱਦ ਕਾਠ। ਹਜੇ ਕੱਚੀ ਆ ਮਿੱਤਰੋ, ਕਾਫੀ ਦਿਨਾਂ ਦੀ। ਤੁਰਦੀ ਦਾ ਹਵਾਨਾ ਤੁਸੀਂ ਦੇਖ ਸਕਦੇ ਹੋ। ਘਰੇਲੂ ਇਹ ਵੀਡੀਓ, ਕੋਈ ਵਪਾਰ ਦਾ ਕੰਮ ਨਹੀਂ। ਵਜਨ ਫਿਰ ਕਹਿਣਾ ਵੀ ਫੁੱਲ ਹੈ। ਐਡੇ ਕੱਦ ਕਾਠ ਵਾਲੇ ਨੂੰ ਮਿੱਤਰੋ ਇੰਨਾ ਤਿਆਰ ਕਰਨਾ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ। ਫਿਰ ਆਪਾਂ ਕਹਿਣਾ ਵੀ ਬਹੁਤ ਸੋਹਣੀ ਤਿਆਰੀ ਦੇ ਵਿੱਚ ਹੈ। ਤੇ ਤੁਰਦੀ ਦਾ ਲੇਵਾ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ। ਤੇ ਥਣ ਲੇਵੇ ਦੀ ਫਿਰ ਕਹਿਣਾ ਵੀ ਪੂਰੀ ਸਾਫ਼ ਹੈ। ਆ ਰੇਟ ਹੈਗਾ 2.10 ਤੇ ਦੁੱਧ ਇਹਨੇ 14-15 ਦੂਜੇ ਸੂਏ।
ਹਾਂਜੀ, 2.10। 14 15 ਕਿਲੋ, ਹਾਂ, ਜ਼ਿੰਮੇਵਾਰੀ ਆ ਉਹਦਾ ਆਪਣੀ।
ਠੀਕ ਹੈ। ਤੇ ਮੇਰੇ ਆਹ ਮਗਰ ਆਪਣੇ ਕੋਲ ਕੱਟਾ ਇਹਦੇ ਹੈ ਨਾ?
ਹਾਂਜੀ।
ਇਹ ਪਹਿਲੇ ਸੂਏ ਦਾ?
ਇਹ ਪਹਿਲੇ ਸੂਏ ਦਾ ਜੀ।
ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹਦੀ ਦੇਖ ਲਓ ਜੀ ਕਿੰਨੀ ਹੋ ਗਈ ਹੋਊਗੀ, ਦੂਜਾ ਸੂਆ ਸੂੰਦੀ ਹੈ, ਤੀਜਾ ਸੂਆ ਸੂੰਦੀ ਹੈ, ਇੱਕ ਸਾਲ ਆ ਵਿੱਚ ਜੀ। ਖੀਰਾ ਦੰਦਾ ਜੀ ਇਹ।
ਦੰਦੋਂ ਖੀਰਾ, ਮਤਲਬ 2 ਕੁ ਸਾਲ ਦੀ ਉਮਰ ਬਣਦੀ ਆ।
ਹਾਂਜੀ, ਦੰਦੋ। ਹਾਂ, 2 ਸਾਲ ਦੀ ਉਮਰ ਆ।
ਓਕੇ, ਤੋਰੋ ਜੀ ਇਹਨੂੰ ਵੀ। ਕੱਦ ਕਾਠ ਮਿੱਤਰੋ ਇਹਦਾ ਵੀ ਠੀਕ ਹੈ, ਸਿਹਤ ਪੱਖੋਂ ਇਹ ਵੀ ਚੰਗਾ ਸਮਿਆ ਵਾ। ਤੇ 2 ਕੁ ਸਾਲ ਦੇ ਕਰੀਬ ਉਮਰ ਹੈ, ਮੂੰਹੋਂ ਮਿੱਤਰੋ ਇਹ ਜਿਹੜਾ ਖੀਰਾ। ਸਿੰਗ ਬਹੁਤ ਕੁੰਡਾ, ਵਜਨ ਚੰਗਾ, ਕੱਦ ਕਾਠ ਵੀ ਮਿੱਤਰੋ ਠੀਕ ਹੈ, ਕੋਈ ਬਹੁਤਾ ਛੋਟਾ ਨਹੀਂ। ਟੈਸਟੀਕਲ ਕਰਨੀ ਮਿੱਤਰੋ ਓਕੇ। ਮੋੜ ਲਿਆ। 3-4 ਮਹੀਨੇ, 5 ਕੁ ਮਹੀਨੇ ਮਿੱਤਰੋ ਇਹਨੇ ਸਾਂਭਣਾ ਪੈਣਾ ਤੇ ਚੰਗਾ ਇਹਨੇ ਨਿਖਰ ਜਾਣਾ।
ਰੇਟ ਫਿਰ ਕੀ ਕਰਤਾ ਜੀ ਇਹਦਾ?
ਇਹਦਾ 55,000।
55। ਇਹ ਜੇ ਆਪਾਂ ਗੱਲ ਕਰੀਏ ਵੀ ਇਹ ਵੀ ਟੀਕੇ ਦਾ ਕਿ ਸਾਣ ਦਾ?
ਨਹੀਂ, ਇਹ ਸਾਣ ਦਾ ਜੀ। ਹਾਂਜੀ।
ਠੀਕ ਹੈ, ਤੇ ਫੋਨ ਨੰਬਰ ਦੱਸ ਦਿਓ ਜੀ ਆਪਣਾ।
84272 ਜੀ।
84272।
ਹਾਂ, 81320 ਜੀ।
813 20।
20 ਜੀ।
ਸੋ ਦੋਨੇ ਨਗ ਮਿੱਤਰੋ ਚੰਗੇ ਆ, ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਫੇਰ ਕਹਿਣਾ ਵੀ ਫੁੱਲ ਬੇਲ, ਫੁੱਲ ਕੱਦ ਕਾਠ, ਫੁੱਲ ਵਜਨ, 14-15 ਲੀਟਰ ਦੁੱਧ ਦੂਜੇ ਸੂਏ ਦਾ ਤੇ ਤੀਜੇ ਸੂਏ ਸੂਣੀ ਹੈ। ਬਹੁਤ ਸੋਹਣੀ ਮਿੱਤਰੋ ਤਿਆਰੀ ਦੇ ਵਿੱਚ। ਸੋ ਸਾਰੇ ਵੀਰਾਂ ਦਾ ਧੰਨਵਾਦ ਕਰਦੇ ਹਾਂ ਆਪਾਂ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਨੇ, ਲਾਈਕ ਕਮੈਂਟ ਕਰਦੇ ਨੇ।